ਜੇਕਰ ਤੁਸੀਂ ਪਤੰਗबाजी ਕਰਨ ਦਾ ਸ਼ੌਂਕ ਰੱਖਦੇ ਹੋ ਤਾਂ ਤੁਹਾਨੂੰ ਇਹ ਵੀਡੀਓ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਆਮਦ ਸੱਦਾ ਇੱਕ ਤਾਜ਼ਾ ਮਾਮਲਾ ਸਾਹਮਣੇ ਆ ਜਿੱਥੇ ਕਿ ਦੋ ਨੌਜਵਾਨ ਆਪਸ ਦੇ ਵਿੱਚ ਪਤੰਗਾ ਉਡਾ ਰਹੇ ਸੀ ਉਸ ਤੋਂ ਬਾਅਦ ਇੱਕ ਦੀ ਪਤੰਗ ਕੱਟਣ ਤੋਂ ਬਾਅਦ ਇਹਨਾਂ ਦੋਹਾਂ ਦੇ ਵਿੱਚ ਕਹਾ ਸੁਣੀ ਗਈ ਕਹਾ ਸੁਣੀ ਇੰਨੀ ਵੱਧ ਗਈ ਕਿ ਲੜਾਈ ਦਾ ਜਿਹੜਾ ਰੂਪ ਧਾਰ ਲਿਆ ਕਿ ਇਹ ਗੱਲ ਇੱਥੇ ਤੱਕ ਨਹੀਂ ਮੁੱਕੀ ਇੱਕ ਨੌਜਵਾਨ ਵੱਲੋਂ ਆਪਣੇ ਲਾਇਸੈਂਸੀ ਰਿਵੋਲਵਰ ਦੇ ਨਾਲ ਦੂਸਰੇ ਤੇ ਗੋਲੀ ਮਾਰ ਦਿੱਤੀ ਜਿਸ ਦੀ ਕੀ ਹਸਪਤਾਲ ਦੇ ਵਿੱਚ ਇਹ ਮੋਟਰ ਗਾਈਰ ਨੂੰ ਪੁਲਸ ਨੂੰ ਲੋ ਜਾਂਚ ਕੀਤੀ ਜਾ ਰਹੀ ਹੈ ਬੁਲਜੀਮ ਨੂੰ ਸਲਾਖਾਂ ਦੇ ਪਿੱਛੇ ਸੁੱੜ ਦਿੱਤਾ ਗਿਆ ਹੈ ਉਸ ਦੇ ਵੱਡੇ ਅਧਿਕਾਰੀ ਜਿਹੜੇ ਹੈਗੇ ਉਹ ਜਾਣਕਾਰੀ ਦੇ ਰਹੇ ਨੇ ਆਉ ਜਾਣਦੇ ਆ ਕੀ ਕਹਿ ਰਹੇ ਨੇ ਪੁਲਸ ਦੇ ਵੱਡੇ ਅਧਿਕਾਰੀ ਬਨੇਰੋ ਸੁਪਰੀਮ ਟਾਈਮ ਚੈਨਲ ਦੇ ਨਾਲ ਸ਼ੇਰ ਸਿੰਘ ਤੇ ਉਹਨਾਂ ਦੇ ਹੋਰ ਨਾਲ ਕੰਪੈਨਸ ਸੀਗੇ ਦੂਸਰਾ ਸੀਗਾ ਜਿਹੜਾ ਡਿਸੀਜ਼ ਵਾਲਾ ਹਰਮਨਦੀਪ ਸਿੰਘ ਵਾਲਾ ਤੇ ਇਹ ਦੋਨੋਂ ਗਰੁੱਪ ਇੱਕ ਦੂਸਰੇ ਨੂੰ ਲੱਭਦੇ ਲੱਭਦੇ ਸੁਲਤਾਨਵਿੰਦ ਅ ਏਰੀਆ ਚਲੇ ਗਏ ਗੁਰਦੁਆਰਾ ਤੂਤ ਸਾਹਿਬ ਦੇ ਲੱਗੇ ਸੁਲਤਾਨਵਾਲਾ ਰੋਡ ਤੇ ਤੇ ਉਥੇ ਇਹਨਾਂ ਦੀ ਲੜਾਈ ਹੋਈ ਤੇ ਜਿਹੜਾ ਅ ਹੈਗਾ ਦੀਪਕ ਸਿੰਘ ਇਹਨੇ ਗੋਲੀ ਚਲਾਈ ਜਿਹੜੀ ਹਰਮਨਦੀਪ ਸਿੰਘ ਤੇ ਲੱਗੀ ਤੇ ਹਰਮਨਦੀਪ ਸਿੰਘ ਦੀ ਡੈਥ ਹੋ ਗਈ 4 ਤਰੀਕ ਨੂੰ ਸ਼ਾਮੀ ਤੇ ਮਾਨਯੋਗ ਸੀਪੀ ਸਾਹਿਬ ਦੇ ਜਿਹੜਾ ਨਿਰਦੇਸ਼ ਛੇਟ ਸ਼੍ਰੀ ਨਵਜੋਤ ਸਿੰਘ ਜੀ एडीसीपी 3 ਤੇ ਐਸਐਚਓ ਬੀ ਡਿਵੀਜ਼ਨ ਇਹਨਾਂ ਨੇ ਤੇ ਏਸੀਪੀ ਗੁਰਵਿੰਦਰबीर ਨੇ ਇਹਨਾਂ ਬਹੁਤ ਮਿਹਨਤ ਕੀਤੀ ਤੇ ਇਹਨਾਂ ਨੇ ਜਿਹੜੇ ਅਕਿਊਸ ਸੀਗੇ ਪੰਜ ਅਕਿਊਸ ਉਹਨਾਂ ਉਹਨਾਂ ਵਿੱਚੋਂ ਤਿੰਨ ਕਿਊਸ ਨੂੰ ਇਹਨਾਂ ਨੇ 6 ਤਰੀਕ ਨੂੰ ਫੜ ਲਿਆ ਜਿਹੜੇ 6 ਤਰੀਕ ਨੂੰ ਫੜੇ ਸੀਗੇ 6 ਦੋਨੋਂ ਉਹਨਾਂ ਦਾ ਨਾਮ ਹੈ ਅਦਿੱਤ્ય ਪੇਦੀ ਦੂਸਰੇ ਦਾ ਨਾਮ ਹੈ ਸ਼ਮਸ਼ੀਰ ਸਿੰਘ ਅਲਾਈ ਸ਼ੇਰਾ ਤੀਸਰੇ ਦਾ ਨਾਮ ਹੈ ਜਗਰਾਤ ਸਿੰਘ ਅਲੈਸ ਲਾਲ ਤੇ ਇੱਕ ਜਿਹੜਾ ਮੇਨ ਅਕਿਊਜ਼ ਹੈਗਾ ਕੋਨੋ ਕੋਨੋ ਇਨਾਨੇ ਕਲਫੜੇ ਹੈ ਜੀ ਤੇ ਉਹਦੇ ਕੋਲ ਇੱਕ ਰਿਵੋਲਵਰ ਵੀ ਮਿਲੇ ਹੈ ਤੇ ਬਾਕੀ ਇੱਕ ਅਕਿਊਜ਼ ਜਿਹੜਾ ਅਦਿੱਤਿ ਬੇਦੀ ਦਾ ਪਰਾ ਹੈਗਾ ਤਰਮਿੰਦਰ ਬੇਦੀ ਉਹ ਹੀ ਇਜ਼ ਯੈਟ ਟੂ ਬੀ ਅਰੈਸਟਡ ਤੇ ਜਿਹੜੇ ਬਾਕੀ ਵੀ ਇਹਨਾਂ ਨਾਲ ਅਨਨੋਨ ਹੈਗੇ ਅਕਿਊਜ਼ ਉਹ ਤਫਤੀਸ਼ ਜਾਰੀ ਹੈ ਤੇ ਜਲਦੀ ਹੋ ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ ਜੀ ਪਹਿਲਾਂ ਲੜਾਈ ਇਹ ਹੋਈ ਸੀ ਪਹਿਲਾਂ ਲੜਾਈ ਇਹਨਾਂ ਦੇ ਪਹਿਲਾਂ ਲੜਾਈ ਨਹੀਂ ਪਹਿਲਾਂ ਪਤੰਗ ਉਡਾ ਰਹੇ ਸੀਗੇ ਤੇ ਸੁਲਤਾਨਵਿੰਡ ਏਰੀਆ ਦੇ ਤੇ ਉਸ ਤੋਂ ਬਾਅਦ ਪਤੰਗ ਦੇ ਕਟਨ ਕੋਟਨ ਤੇ

ਉਹਦੀ 23 ਸਾਲ عمر ਹੈ। ਵੈਸੇ ਇਹਨਾਂ ਦਾ ਗੱਲ ਕਰੀਏ। ਇਹ ਫ੍ਰੀ ਕੰਟੇ ਹੈ ਜੀ। ਨਾ ਕੋਈ ਇਹਨਾਂ ਦਾ ਕਾਰੋਬਾਰ ਹੈ ਕੋਈ ਮੇਰੀ। ਬੈਕਗ੍ਰਾਉਂਡ ਹੈ। ਬੈਕਗ੍ਰਾਉਂਡ ਹਿਸਟਰੀ ਐਸੱਚ ਕੋਈ ਨਹੀਂ। ਕ੍ਰਿਮਨਲ ਹਿਸਟਰੀ ਕੋਈ ਨਹੀਂ। ਹਾਂਜੀ। ਅਧਰੇ ਲੈਸੈਂਸੀ ਕਿਹਦੇ ਨਾਮ ਤੇ ਹੈ? ਲੈਸੈਂਸੀ ਤੇ ਆਪਣੇ ਨਾਮ ਤੇ ਹੈ। ਹਾਂਜੀ ਹਾਂਜੀ। ਬੜੀ ਵਧੀਆ ਹੋਇਆ ਆਪਣੇ ਨਾਮ ਤੇ। ਬੈਕਗ੍ਰਾਉਂਡ ਨਾ ਕੋਈ ਜਿਆਦਾ। ਪਰਿਪਤੀ। ਬਾਕੀ ਇਹਦੇ ਤੇ ਤਿੰਨ ਪਰਚੇ ਦਰਦਮੇ ਜੀ। दीपक से बाकी ते नहीं दीपक से तीन पर्चे दर्ज ने एक दो हजार पंद्रह है चार सौ बवंजा तीन सौ चुरंजा तीन सौ तेई आई पी सी एक आ, एक दूसरा भी थाना सुल्तानपिंड एरिया की है मुकदमा नंबर एक सौ दो तीन सौ छब्बी चौंती आई पी सी तीसरा है मुकदमा नंबर तीन सौ सैंती तीन सौ दो है ਉਹ ਨਹੀਂ ਹਾਂਜੀ ਕੈਂਸਲੇਸ਼ਨ ਹੋ ਗਈ ਹੈ ਨਹੀਂ ਹੋ ਗਈ ਨਹੀਂ ਉਹ ਅਸੀਂ ਪ੍ਰੋਸੈਸ ਲਾਇਆ ਕੋਈ ਤੁਹਾਨੂੰ ਲੈਸ ਨਹੀਂ ਸ਼ੂਟ ਹੋਇਆ ਕੋਸੀ ਦੇਖ ਰਹੇ ਹਾਂ ਜੀ ਕਿਉਂਕਿ ਕੱਲ ਹੀ ਅਸੀਂ ਫੜੇ ਤੇ ਅਸੀਂ ਉਹ ਚੈੱਕ ਕਰ ਰਹੇ ਹਾਂ ਦੂਜੀ ਗੱਲ ਇਹ ਹੈ ਕਿ ਲੈਸ ਸ਼ੂਟ ਕੋਈ ਆਇਆ ਕਿ ਤਿੰਨੇ ਦੇ ਪਾਚੇ ਦੇ ਲੈਸ ਸ਼ੂਟ ਨੂੰ ਕਰਦੇ ਹਾਂ ਬਾਕੀ ਕੋਈ ਗੱਲ ਨਹੀਂ ਅਸੀਂ ਤਾਂ ਪੇਸ਼ ਕਰ ਰਹੇ ਕਿ ਪਹਿਲਾਂ ਕਿਉਂ ਨਹੀਂ ਕੈਂਸਲ ਹੋਇਆ ਤੇ ਸਾਡੇ ਨੋਟਿਸ ਵਿੱਚ ਆਏ ਨੇ ਕਿ ਤਿੰਨ ਪਰਚੇ ਹੈਗੇ ਇਹ ਕਿਹਨਾਂ ਦੇ ਪਾਵਰ ਦੇ লাইসেনਸ ਵੀ ਬਣੇ ਜਾਂਦੇ ਨੇ ਉਹ ਅਸੀਂ ਦੇਖਾਂਗੇ ਜੀ ਹੁਣ ਅਸੀਂ ਕੱਲ ਹੀ ਫੜਿਆ ਇਹਨੂੰ ਤੇ ਬਾਕੀ ਅਸੀਂ ਦੇਖਾਂਗੇ ਤਫਤੀਸ਼ ਇਹਦੀ